ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਤੇ ਆਪਣੇ ਪਿੰਡ ਦਾ ਮੁੰਡਾ ਜੀ ਗੁਰਪ੍ਰੀਤ ਸਿੰਘ ਮੁੰਨਾ, ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਇਹਨਾਂ ਨੇ ਜੀ ਸੀਸੀਟੀ ਕੈਮਰੇ ਰਿਪੇਅਰ ਅਤੇ ਨਵੇਂ ਕੈਮਰੇ ਫਿਟਿੰਗ, ਨਵੇਂ LED TV, security system ਦਾ ਇਹਨਾਂ ਨੇ ਕੰਮ ਚਲਾਇਆ। ਬਈ ਮਤਲਬ ਜਿਹੜੇ ਆ ਘਰਾਂ ਦੇ ਵਿੱਚ ਕੈਮਰੇ ਲੱਗਦੇ ਨੇ, ਦੁਕਾਨਾਂ 'ਤੇ ਕੈਮਰੇ ਲੱਗਦੇ ਨੇ, ਇਹ ਚੀਜ਼ ਦਾ ਮੁੰਡੇ ਨੇ ਕੰਮ ਸਿੱਖਿਆ ਤੇ ਨਵਾਂ ਕੰਮ ਚਲਾਇਆ। ਤੇ ਸਾਰੇ ਜਾਣੇ ਇਹ ਮੁੰਡੇ ਦੀ ਯਾਰ ਜ਼ਰੂਰ ਹੈਲਪ ਕਰਿਓ, ਕਿਉਂਕਿ ਕੁਝ ਟਾਈਮ ਪਹਿਲਾਂ ਇਹਦੇ ਮਾਤਾ ਪਿਤਾ ਸਦੀਵੀਂ ਵਿਛੋੜਾ ਦੇ ਗਏ ਸੀਗੇ ਤੇ ਤਾਂ ਕਰਕੇ ਪਰਿਵਾਰ ਦੇ ਵਿੱਚ ਇਹ ਇਕੱਲਾ ਹੀ ਆ। ਤੇ ਸੋ ਬਾਈ ਨੂੰ ਹੌਸਲਾ ਦੇਣ ਦੀ ਲੋੜ ਆ। ਕਿਤੇ ਵੀ ਰਿਸ਼ਤੇਦਾਰੀ 'ਚ ਜਾਂ ਨੇੜੇ ਤੇੜੇ ਕੈਮਰੇ ਲਵਾਉਣੇ ਹੋਣ ਜਾਂ ਆਪਣੇ ਕਿਸੇ ਜਾਣਕਾਰ ਬੰਦੇ ਨੇ, ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰਿਓ ਯਾਰ, ਇੱਕ ਵਾਰ ਮੌਕਾ ਦਿਓ। 77102 69459 ਇਹ ਨੰਬਰ ਆ ਬਾਈ ਦਾ, 77102 69459, ਪਿੰਡ ਮਾੜੀ ਮੁਸਤਫਾ ਤੇ ਗੁਰਪ੍ਰੀਤ ਸਿੰਘ ਮੁੰਨਾ ਨਾਂ ਹੈ ਜੀ, GS security system. ਤੇ ਸਾਰੇ ਜਾਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਕੱਲਾ ਹੀ ਮੁੰਡਾ ਯਾਰ, ਤੇ ਸਾਰੇ ਜਾਣੇ ਸਪੋਰਟ ਕਰਿਓ। ਬਾਕੀ ਧੰਨਵਾਦ, ਖੁਸ਼ ਰਹੋ, ਬਾਬਾ ਮਿਹਰ ਕਰੇ।